ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵੱਡੇ ਸੰਧੂ ਜੀ, ਠੀਕ ਹੈ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਤੇ ਤੁਹਾਨੂੰ ਦੋ ਵਹਿੜਾਂ ਦਿਖਾ ਦਿਆਂਗੇ, ਇੱਕ ਪੰਜਾਬ ਵਾਲੀ ਜਰਸੀ ਦਿਖਾ ਦਿਆਂਗੇ, ਮਗਰ ਕੀ ਉਹ ਵੀ ਬਾਈ ਤੋਂ ਪੁੱਛਾਂਗੇ, ਕਦੋਂ ਸੂਈ ਉਹ ਵੀ ਪੁੱਛਾਂਗੇ। ਚੰਗੀ ਹੈ ਜੀ, ਥਣ ਲੇਵੇ ਦੀਆਂ ਦੋਨੇ ਸਾਫ ਆ। ਗੱਲਬਾਤ ਬਾਈ ਬੂਟੇ ਨਾਲ ਕਰਾਵਾਂ। ਆਜੋ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
97817 96393।
ਪਿੰਡ ਆਪਣਾ ਜੀ?
ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਨੇੜੇ ਆਪਾਂ ਨੂੰ ਓਕੇ, ਮੇਨ ਤਪਾ।
ਭਦੌੜ ਹੀ ਰਹਿ ਜਾਂਦਾ 7 ਕਿਲੋਮੀਟਰ, ਇੱਧਰ 15 ਕਿਲੋਮੀਟਰ ਦੇ ਤਪਾ ਆਪਾਂ ਨੂੰ।
ਤੇ ਵਪਾਰ ਦੇ ਕੰਮ ਆ ਗਿਆ ਨਾ ਆਪਣਾ।
ਹਾਂਜੀ, ਵਪਾਰ ਦਾ ਕੰਮ।
ਤੇ ਬਾਈ ਜੀ ਅੱਜ ਕਿੰਨੀਆਂ ਆਪਾਂ ਦਿਖਾ ਰਹੇ ਹਾਂ?
ਅੱਜ ਦੋ ਵਹਿੜਾਂ ਨੇ ਵੀਰੇ, ਦੋਨੇ ਸੂਈਆਂ ਹੋਈਆਂ, ਦੋਨਾਂ ਮਗਰੀ ਵੱਛੀਆਂ ਨੇ।
ਦੋਨਾਂ ਮੋਰ ਬੱਚੀਆਂ, ਇੱਕ ਪੰਜਾਬ ਵਾਲੀ ਜਰਸੀ ਦਿਖਾ ਦੇ ਤੇ ਇੱਕ ਐਚਐਫ ਵੱਡੇ ਸਾਈਜ਼ ਦੀ, ਐਚਐਫ ਚ ਹਲਕਾ ਜਿਹਾ ਕ੍ਰਾਸ, ਹਲਕਾ ਕ੍ਰਾਸ ਬਹੁਤ ਚੰਗਾ ਹੁੰਦਾ ਹੈ।
ਹਾਂ, ਪੰਜਾਬ ਵਾਲੀ ਜਰਸੀ, ਉਹਦੇ ਮਗਰੀ ਬੱਸੀ ਦੇਖੋ ਬਹੁਤ ਪੂਰੀ ਪੂਰੇ ਵੱਡੇ ਹੈਗਾ, ਹਲਕਾ ਕ੍ਰੋਸ। ਹਾਂ ਹਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰੇ ਬੂਟੇ ਦੇਖੀ ਜਾਂਦੇ ਆ ਬੈੜ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ, ਜਿਹਨੂੰ ਪੰਜਵਾਂ ਦਿਨ ਸੂਈ ਨੂੰ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂ,
ਪੰਜਾਂ ਦਿਨਾਂ ਦੀ ਸੂਈ ਥੱਲੇ ਮਗਰ ਵੱਛੀ ਹੈਗੀ।
ਮਗਰ ਵੱਛੀ ਹੈਗੀ।
ਕਿੰਨਾ ਹੁਣ ਫਿਰ ਬੋਲਾ ਰੈਡੀ ਆ?
ਦੁੱਧ ਤਾਂ 20 ਕਿਲੋ ਹੀ ਹੋਊ, ਆਪਾਂ 18 ਜੋਕ ਕੇ ਦੇ ਦਾਂਗੇ, ਭਾਵੇਂ ਕੰਡੇ ਧਰ ਕੇ ਲੈ ਜਾਓ।
ਭਾਵੇਂ ਕੰਡੇ ਤੇ ਧਰ ਲੈ ਕੋਈ, ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹ?
ਇਹ ਦੁੱਧ ਦੇ ਦੂ 25-26 ਕਿਲੋ ਆਰਾਮ ਨਾਲ ਖੁੱਲਾ
ਤੇ ਕੋਈ ਵੀ ਭੈਣ ਭਰਾ ਜਾ ਕੇ ਕੱਦ ਕਾਨੂੰਨ ਆਵੇ।
ਕੱਦ। ਹਾਂ ਹਾਂ, ਪੂਰੀ ਵੱਡੀ ਹਾਈਟ ਆ, ਮੇਰਾ ਦੇਖ ਲਓ ਕੱਦ ਕਿੱਡਾ ਗਾ, ਮੇਰੇ ਬਰੋਬਰ ਆਉਂਦੀ ਹੈਗੀ।
ਓਕੇ, ਵੱਡੇ ਸਾਈਜ਼ ਦੀ।
ਹਾਂ ਹਾਂ, ਭਲੀ ਪੁਲੀ ਨਿੱਗਰ ਨੁੱਕਰ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਜਿਹੜਾ ਆਪਾਂ ਤੁਹਾਨੂੰ ਨੋਟ ਕਰਾ ਦਈਏ, ਦੁਪਹਿਰ 2 ਵਜੇ ਦਾ, 4 ਘੰਟੇ ਚਵਾਈ ਦੇ ਵਿੱਚ ਬਾਕੀ ਆ ਹਨਾ।
ਬਾਕੀ ਨੇ। ਹਾਂ, ਜਮਾਂ ਨਹੀਂ, ਜਮਾਂ ਨਹੀਂ ਵੀਰੇ, ਇਹ ਲੇਵਾ ਫੀਟਿੰਗ ਵਾਲਾ, ਇਹ ਨਹੀਂ ਕੋਈ ਟੁੱਟ ਭੱਜ ਵਾਲਾ ਗਾ।
ਕੋਈ ਦੁੱਧ ਨਹੀਂ ਰੋਕਿਆ, ਕੋਈ ਕੁਛ ਨਹੀਂ ਹਨਾ। ਓਕੇ, ਕਰਿਓ ਇਧਰ ਨੂੰ ਮੜੀ ਦਿਖਾਈ ਕੇ। ਆਹ ਦੇਖੋ ਫੀਟਿੰਗ ਵਾਲਾ ਲੇਵਾ ਤੇ ਥਣ ਥਣ ਫਿਰ ਮਾਰ ਦਈਏ ਕੱਢ ਕੇ ਪੂਰੇ ਬੜੇ ਬੜੇ।
ਹਾਂ, ਪੂਰਾ ਵਧੀਆ ਬਈ, ਹਾਥੀ ਚੋਲਾ ਕਿ ਮਰਜੀ, ਐ ਨਹੀਂ ਕੋਈ ਵੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਤੇ ਸੂਆ ਦੂਜੇ ਹੀ ਆ ਨਾ ਬਾਈ ਇਹਦਾ?
ਦੂਜਾ ਸੂਆ ਰਹੇ ਨਾਲ ਬਈ,
ਓਕੇ ਜੀ, ਚੰਗਾ ਸਾਈਜ਼, ਚੰਗੀ ਬਰੀਡ, ਹਲਕਾ ਜਿਹਾ ਕ੍ਰੋਸ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ, ਮਗਰ ਵੀ ਚੰਗੀ ਵੱਛੀ। ਆ ਦੇਖੋ ਜੀ, ਤੋਰਿਓ ਵੀਰੇ, ਚੰਗੀ ਆ ਗਈ ਜੀ। ਸਾਈਜ਼ ਆਪਾਂ ਤੁਹਾਨੂੰ ਫੇਰ ਬੋਲ ਦਈਏ, ਫੁੱਲ ਸਾਈਜ਼, ਵੱਡੇ ਕੱਦ ਕਾਠ ਦੀ ਆਪਾਂ ਇਹਨੂੰ ਕਹਿ ਸਕਦੇ ਆ। ਆਹ ਦੇਖੋ ਜੀ, ਕੁਆਲਿਟੀ ਮੂੰਹੋਂ ਬੋਲਦੀ ਆ।
ਘੋੜੇ ਵਰਗੀ ਆ, ਤੋਰਾ ਤਾਰਾ ਦਾ ਤੂੰ ਮੰਨ ਕੇ ਚੱਲ,
ਓਕੇ ਓਕੇ, ਬਾਕੀ ਦਾ ਹੱਡਾਂ ਪੈਰਾਂ ਦੀ ਬਹੁਤ ਸਟਰੋਂਗ ਆ ਨਾ।
ਬਾਹਲੀ ਖੁੱਲੀ ਆ। ਹਾਂ,
ਆ ਫੇਸ ਕਰੋ ਚੈੱਕ।
ਮੰਨ ਕੇ 4 ਘੰਟਿਆਂ ਨੂੰ ਤਾਂ ਇਹਨੇ ਲੇਵਾ ਹੋਰ ਫੋਲੋ ਕਰ ਜਾਣਾ।
ਓਕੇ ਓਕੇ ਓਕੇ, ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਮਗਰ ਵੱਛੀ, ਵੱਛੀ ਵੀ ਚੈੱਕ ਕਰਾਵਾਂਗੇ ਤੁਹਾਨੂੰ। ਆਹ ਦੇਖੋ, ਓਕੇ, ਥਣ ਥੁਣ ਦੀ ਇੱਕ ਨੰਬਰ।
ਆਹ ਥਣ ਪੂਰਾ ਚੰਗਾ ਕੱਢ ਲੈਂਦੇ, ਐ ਨਹੀਂ ਕੋਈ ਛੋਟਾ ਮੰਨ ਕੇ ਹੱਥੀ ਜੋ ਕੇ ਕਿੰਮਤ।
ਬਾਈ ਬੂਟੇ ਕਿੰਨੇ ਪੈਸੇ ਇਹਦੇ?
ਆਪਾਂ ਮੁੱਲ ਬੜਾ ਵੱਡਾ ਨਹੀਂ ਕਰਨਾ, 85,000 ਦੀ ਹਾਂ ਨਹੀਂ ਹੈਗੀ, ਮਾੜਾ ਮੋਟਾ ਕਰ ਦਾਂਗੇ।
ਬਸ ਮਾਨਦਾਨ ਤਾਂ ਹੋਊਗਾ।
ਐਡੀ ਬੈਠ ਤੂੰ ਮੰਨ ਕੇ ਚੱਲ, ਇੰਨੇ ਭਾਅ ਚ ਕੋਈ ਦਿੰਦਾ ਨਹੀਂ।
ਓਕੇ, ਬਾਕੀ ਜਿਹੜੇ ਦਾ ਹਵਾਨੇ ਤੇ ਨਾੜਾਂ ਆ ਦੇਖੋ, ਤੇ ਬਾਕੀ ਤਾਂ ਖੁੱਲੀ ਛੱਡੀ ਪਈ ਆ, ਕੋਈ ਉਵੇਂ ਨਹੀਂ ਹੈਗੀ ਹਨਾ, ਲੱਤ ਛੱਡ ਵਾਲੀ।
ਹਾਂ, ਨਾ ਨਾ ਨਾ, ਇਹ ਜੀ ਤਾਂ ਬੈਠ ਹੀ ਨਹੀਂ।
ਹੁਣ ਵੀਰੇ 2 ਨੰਬਰ, ਜਿਹੜੀ 2 ਨੰਬਰ ਜਰਸੀ ਦੇਖੀ ਜਾਂਦੇ ਬਾਈ ਬੂਟੇ, ਇਹ ਕਦੋਂ ਸੂਈ ਆ?
ਇਹ ਬਈ ਰਾਤ 1 ਵਜੇ ਸੂਈ ਆ ਇਹ ਜਮਾ ਬਈ, ਆਪਣੇ ਕੋਲੇ ਵੀਡੀਓ ਪਈ ਆ ਸਾਰੀ।
ਜੇਰ ਕੰਪਲੀਟ ਆ। ਤੇ ਮਗਰ ਫਿਰ ਵੱਛੀ ਬੜੀ ਪਿਆਰੀ ਆ ਗਈ ਹਨਾ।
ਬੱਸੀ ਪੂਰੀ ਚੰਗੀ ਬੱਸੀ ਆ ਬਈ, ਐ ਨਹੀਂ ਗਾ।
ਓਕੇ, ਤੇ ਸੂਆ ਕਿਹੜਾ ਬਾਈ ਇਹਦਾ?
ਦੂਜਾ ਸੂਆ ਹੀ ਇਹਦਾ ਗਾ।
ਦੂਜਾ ਹੀ ਇਹਦਾ। ਤੇ ਕਿੰਨਾ ਕੁ ਫਿਰ ਬੋਲਾ ਬੋਲਾ ਕੱਢਤਾ ਅੱਜ?
ਹਾਂ ਹਾਂ, ਆਪਾਂ 3 ਕਿਲੋ ਬੋਲਾ ਕੱਢਿਆ ਸੀਗਾ।
ਕਿੰਨਾ ਕੁ ਦੁੱਧ ਦੇ ਦੂਗੀ ਬਾਈ ਇਹ?
ਦੁੱਧ ਮੇਰੇ ਹਿਸਾਬ ਨਾਲ ਤਾਂ 17-18 ਕਿਲੋ ਤਾਂ ਖੁੱਲਾ ਦੇਣਾ ਚਾਹੀਦਾ।
ਓਕੇ, ਤੇ ਪਾਉ ਵੀ ਫੈਟ ਵਾਲਾ ਹਨਾ।
ਪੂਰਾ ਵਧੀਆ, ਪੂਰਾ ਵਧੀਆ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਬੱਚੀ ਦਿਖਾ ਦੋ, ਬੱਚੀ ਪੂਰੀ ਚੰਗੀ ਐ ਨਹੀਂ ਕੋਈ।
ਵੱਛੀ ਇੱਕ ਨੰਬਰ। ਬਾਕੀ ਟੀਕਾ ਕਿਹਨੇ ਚੰਗਾ ਭਰਾ, ਫੇਸ ਚੰਗਾ।
ਹਾਂ, ਚੰਗਾ ਭਰਾਇਆ ਵਾ। ਹਾਂ,
ਲਿਓ ਜੀ, ਥਣ ਲੇਵੇ ਦੀ ਬਹੁਤ ਸਾਫ ਆ ਨਾ।
ਬਾਹਲੀ ਸਾਫ ਆ।
ਥਣ ਲੇਵੇ ਦੀ ਪੂਰੀ ਸਾਫ਼। ਬਾਕੀ ਦੀ ਗੱਲ ਪਿਓਰ ਜਰਸੀ ਆ ਗਈ।
ਧਾਰਾਂ ਧੂਰਾਂ ਵੀ ਓਕੇ ਆ ਜਮਾ, ਧਾਰਾਂ ਧੂਰਾਂ ਵੀ ਠੀਕ।
ਬਾਕੀ ਮੱਥੇ ਤੇ ਟੋਆ ਵਗੈਰਾ ਦੇਖੋ, ਜਰਸੀ ਵਾਲੇ ਫੁੱਲ ਮਾਰ ਕੇ ਆ ਇਹਦੇ।
ਹਾਂ, ਰੰਗ ਪੂਰਾ, ਰੰਗ ਵੀ ਸ਼ਾਈਨਿੰਗ ਦੇਖ ਤੂੰ ਸਾਰੇ ਪਾਸੇ।
ਤੇ ਥਣ ਥੁਣ ਫਿਰ ਬੜਾ ਹਨਾ, ਗਾਜਰ ਵਰਗਾ ਕੱਢ ਕੇ ਮਾਰਿਆ।
ਹਾਂ ਹਾਂ,
ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼। ਆਹ ਦੇਖ,
ਠੰਡੀ ਸੀਲ ਪੂਰੀ ਵਧੀਆ।
ਪੂਰੀ ਠੰਡੀ ਸੀਲ। ਤੇ ਬਾਈ ਨੇ ਹੱਥ ਹੁੱਥ ਫੇਰ ਕੇ ਦਿਖਾਤਾ। ਤੁਸੀਂ ਰੰਗ ਪ੍ਰਿੰਟ ਕਰਨ ਜਾ ਕੇ ਨਹੀਂ ਆਉਣਾ, ਚੰਗੇ ਰੰਗ ਪ੍ਰਿੰਟ ਦੀ ਚੰਗੇ ਸਾਈਜ਼ ਦੀ ਜਰਸੀ ਆ ਗਈ। ਆਹ ਦੇਖੋ ਜੀ, ਮੁੱਲ ਇਹਦਾ ਵੀ ਪੁੱਛਾਂਗੇ, ਥਣ ਲੇਵਾ ਨੇੜੇ ਤੋਂ ਕਰਾਈਏ ਚੈੱਕ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਤਾਂ ਤਾਂ ਹੀ ਲੇਵਾ ਪਿਆ ਹਨਾ
ਹਾਂ ਹਾਂ, ਪੂਰਾ ਵਧੀਆ। ਦੁੱਧ ਆਪਾਂ ਯਾਨੀ ਕਿ ਜੇ ਕਹਿ ਦਈਏ ਵੀ 25 ਦੇ ਦੂ ਨਾ, ਦੁੱਧ ਤਾਂ ਗਾਹਾਂ ਗਏ ਸੇਵਾ ਗਏ, ਯਾਨੀ ਕਿ ਇੰਨਾ ਤਾਂ ਖੁੱਲ੍ਹਾ ਹੀ ਦੇ ਦੂਗੀ।
ਇਹਦੇ ਬਾਈ। ਨਹੀਂ ਨਹੀਂ, ਠੀਕ ਹੈ। 18 ਕਿਲੋ।
ਹਾਂ ਹਾਂ,
ਓਕੇ, ਤੇ ਕਿੰਨੇ ਪੈਸੇ ਬਾਈ ਬੂਟੇ ਦੇ?
ਇਹਦਾ 65,000 ਰੁਪਇਆ ਲੈਣਾ ਹੀ
ਆਹ ਤਾਂ ਤੇਰਾ ਜਮਾ ਜਾਇਜ਼ ਰੇਟ ਆ ਹਨਾ ਇਹ
ਜੈ ਯਾਰ। ਪਿੱਛੇ ਬੱਚਾ ਹੀ ਬੜਾ ਚੰਗਾ ਗਾ, ਤੂੰ ਐ ਮੰਨ ਕੇ ਚੱਲ।
ਹਾਂ, ਮਗਰ ਵੱਛੀ ਚੰਗੀ ਆ ਗਈ, 65,000 ਤੇ ਇਧਰ 85,000 ਵੱਡੇ ਸਾਈਜ਼ ਦੀ ਆ ਗਈ ਇਹ ਵੀ ਜੀ।
ਹਾਂ ਹਾਂ, ਆਪਾਂ ਮੰਨ ਕੇ ਚੱਲ ਦੋਨਾਂ ਦੇ ਲੈਣ ਵਾਲੇ ਕੋਈ ਗੱਲ ਕਰੀ ਹੈਗੀ, ਐ ਨਹੀਂ ਕਿਹਾ ਜਮਾ ਨਹੀਂ।
ਲੈਣ ਵਾਲੇ ਨੰਬਰ ਬਾਈ ਫੇਰ ਬੋਲ ਦੇ।
ਹਾਂ, 9781796393,
978
17 96 393।
96393, ਪਿੰਡ ਸੰਧੂ ਜੀ, ਵੱਡੇ ਸੰਧੂ ਕਹਿੰਦੇ ਆ। ਤੇ ਬਾਕੀ ਦੀ ਗੱਲ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ, ਨੇੜੇ ਬਾਈਆਂ ਦੇ ਭਦੌੜ ਤੇ ਤਪਾ ਮੰਡੀ।
ਹਾਂਜੀ, ਤਪਾ ਮੰਡੀ ਰਹਿ ਜਾਂਦੀ।
ਤੇ ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।